ਸਤਿ ਸ੍ਰੀ ਅਕਾਲ ਜੀ। ਆਓ ਸੁਖਮਨੀ ਸਾਹਿਬ ਦੀ ਪਹਿਲੀ ਅਸ਼ਟਪਦੀ ਦੀ ਚੌਥੀ ਪੌੜੀ ਦੀ ਵਿਚਾਰ ਕਰੀਏ।
ਜੀ।
ਪਹਿਲੀ ਤੁਕ, prabh ka simran sabh te oocha। simran ਨੂੰ ਸਭ ਤੋਂ ਉੱਚਾ ਦਰਜਾ ਕਿਉਂ ਦਿੱਤਾ ਗਿਆ ਹੈ?
ਕਿਉਂਕਿ simran ਵਿੱਚ ਪਰਿਵਰਤਨ ਲਿਆਉਣ ਦੀ, ਬਦਲਣ ਦੀ ਬਹੁਤ ਵੱਡੀ ਸਮਰੱਥਾ ਹੈ। ਬਾਣੀ ਆਪ ਹੀ ਦੱਸਦੀ ਹੈ, ਪ੍ਰਭ ਕੈ simran ਉਧਰੈ ਮੂਚਾ।
ਅੱਛਾ।
ਮਤਲਬ ਇਸ simran ਦੇ ਰਾਹੀਂ ਬਹੁਤ ਸਾਰੇ ਲੋਕ ਵਿਕਾਰਾਂ ਤੋਂ, ਸੰਸਾਰ ਸਾਗਰ ਤੋਂ, ਕੀ ਕਹਿੰਦੇ ਨੇ, ਬਚਾਓ ਪਾ ਜਾਂਦੇ ਨੇ। simran ਸਿਰਫ ਯਾਦ ਕਰਨਾ ਨਹੀਂ ਹੈਗਾ, ਇਹ ਇੱਕ ਉਧਾਰ ਦਾ ਸਾਧਨ ਹੈ।
ਉਧਾਰ? ਪਰ ਕਿਸ ਚੀਜ਼ ਤੋਂ ਉਧਾਰ?
ਅਗਲੀ ਤੁਕ ਕਹਿੰਦੀ ਹੈ, ਪ੍ਰਭ ਕੈ simran ਤ੍ਰਿਸ਼ਨਾ ਬੁਝੈ। ਇਹ ਤ੍ਰਿਸ਼ਨਾ ਮਤਲਬ ਦੁਨਿਆਵੀ ਇੱਛਾਵਾਂ।
ਤੇ simran ਇਸ ਅੱਗ ਨੂੰ ਸ਼ਾਂਤ ਕਿਵੇਂ ਕਰਦਾ ਫਿਰ?
ਜਿਵੇਂ ਅਗਲੀ ਤੁਕ 'ਚ ਆਂਦਾ ਹੈ, ਪ੍ਰਭ ਕੈ simran ਸਭ ਕਿਛ ਸੂਝੈ।
ਅੱਛਾ, ਸੂਝ ਆ ਜਾਂਦੀ ਹੈ।
ਹਾਂਜੀ, ਇੱਕ ਸਮਝ, ਇੱਕ ਸੂਝ ਪੈਦਾ ਹੁੰਦੀ ਹੈ, ਖਾਸ ਕਰਕੇ ਨਾ ਮਾਇਆ ਦੇ ਸੁਭਾਅ ਬਾਰੇ। ਇਹ ਜੋ ਦੁਨਿਆਵੀ ਖੇਡ ਹੈ, ਇਸ ਦੀ ਅਸਲੀਅਤ ਕੀ ਹੈ? ਜਦੋਂ ਇਹ ਸੂਝ ਆਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਚੀਜ਼ਾਂ ਤਾਂ ਨਾਸ਼ਵਾਨ ਨੇ। ਫਿਰ ਉਹ ਤ੍ਰਿਸ਼ਨਾ ਦੀ ਪਕੜ ਆਪਣੇ ਆਪ ਢਿੱਲੀ ਪੈ ਜਾਂਦੀ ਹੈ।
ਤੇ ਸ਼ਾਇਦ ਇਸੇ ਨਾਲ ਫਿਰ ਡਰ ਵੀ ਜੁੜਿਆ ਹੋਇਆ, ਕਿਉਂਕਿ ਅੱਗੇ ਆਂਦਾ ਹੈ, ਪ੍ਰਭ ਕੈ simran ਨਾਹੀ ਜਮ ਤਰਾਸਾ।
ਹਾਂਜੀ, ਮੌਤ ਦਾ ਡਰ, ਜਮ ਤਰਾਸ, ਉਹ ਖਤਮ ਹੋ ਜਾਂਦਾ ਹੈ। ਜਦੋਂ ਦੁਨਿਆਵੀ ਮੋਹ ਘਟਦਾ ਨਾ, ਤਾਂ ਉਸ ਦੇ ਖੁੱਸਣ ਦਾ ਡਰ, ਮਤਲਬ ਮੌਤ ਦਾ ਡਰ ਵੀ ਉਹ ਘਟ ਜਾਂਦਾ ਹੈ। simran ਇੱਕ ਅੰਦਰੂਨੀ ਤਾਕਤ ਦਿੰਦਾ ਹੈ ਜਿਸ ਨਾਲ ਨਿਰਭੈਤਾ ਆਉਂਦੀ ਹੈ।
ਹਾਂਜੀ, ਤੇ ਜਦੋਂ ਡਰ ਨਹੀਂ ਰਿਹਾ ਤਾਂ ਫਿਰ ਅਗਲੀ ਤੁਕ ਲਾਗੂ ਹੁੰਦੀ ਹੈ, ਪ੍ਰਭ ਕੈ simran ਪੂਰਨ ਆਸਾ। ਸਾਰੀਆਂ ਆਸਾਂ ਪੂਰੀਆਂ। ਇਸ ਦਾ ਕੀ ਮਤਲਬ ਹੋਇਆ? ਕਿ ਜੋ ਮੰਗੋ ਮਿਲ ਜਾਂਦਾ ਜਾਂ ਕੁਝ ਹੋਰ?
ਇਸ ਦਾ ਅਰਥ ਹੈ ਕਿ ਇੱਛਾਵਾਂ ਖੁਦ ਹੀ ਖਤਮ ਹੋ ਜਾਂਦੀਆਂ ਨੇ।
ਜਦੋਂ ਕੋਈ ਹੋਰ ਇੱਛਾ ਹੀ ਨਹੀਂ ਰਹੀ ਤਾਂ ਫਿਰ ਸਾਰੀਆਂ ਆਸਾਂ ਤਾਂ ਆਪਣੇ ਆਪ ਪੂਰੀਆਂ ਹੋ ਗਈਆਂ।
ਅੱਗੇ ਆਂਦਾ ਹੈ, ਪ੍ਰਭ ਕੈ simran ਮਨ ਕੀ ਮਲ ਜਾਏ।
ਇਹ ਮਨ ਦੀ ਮੈਲ ਕੀ ਚੀਜ਼ ਹੈ ਫਿਰ?
ਹਾਂਜੀ, ਇਹ ਸਾਡੇ ਮਨ ਦੀਆਂ ਅਸ਼ੁੱਧੀਆਂ ਨੇ, ਮਤਲਬ ਵਿਕਾਰ ਹੋ ਗਏ, ਕੋਈ ਬੁਰੇ ਵਿਕਾਰ, ਹਉਮੈ, ਆ ਦੁਨਿਆਵੀ ਕੰਮਾਂ ਤੋਂ ਇਕੱਠੀ ਹੋਈ ਮਾਨਸਿਕ ਗੰਦਗੀ, ਉਹ ਸਭ ਕੁਝ। simran ਇੱਕ ਤਰ੍ਹਾਂ ਨਾਲ ਸਫਾਈ ਕਰਨ ਵਾਲਾ ਕੰਮ ਕਰਦਾ ਹੈ, ਕਿਉਂਕਿ ਜਿਵੇਂ ਅੱਗੇ ਦੱਸਿਆ, ਅੰਮ੍ਰਿਤ ਨਾਮ ਰਿੱਧ ਮਾਹੇ ਸਮਾਏ। ਜਦੋਂ ਉਹ ਨਾਮ ਦਿਲ 'ਚ ਵਸ ਗਿਆ ਤੇ ਫਿਰ ਮੈਲ ਲਈ ਜਗ੍ਹਾ ਹੀ ਨਹੀਂ ਬਚਦੀ। ਬਸ ਉਹੀ ਗੱਲ ਹੈ, ਮੈਲ ਟਿਕਦੀ ਨਹੀਂ।
ਤੇ ਸ਼ੁੱਧ ਅਵਸਥਾ, ਇਹ ਨਾਮ, ਇਹ ਪ੍ਰਗਟ ਕਿੱਥੇ ਹੁੰਦਾ ਹੈ? ਅੱਗੇ ਆਂਦਾ ਹੈ, ਪ੍ਰਭੂ ਜੀ ਬਸੈ ਸਾਧ ਕੀ ਰਸਨਾ। ਪ੍ਰਭੂ ਸਾਧ ਦੀ ਜੀਭ ਤੇ ਵਸਦਾ ਹੈ। ਇਸ ਦਾ ਕੀ ਭਾਵ ਹੈ?
ਹਾਂਜੀ, ਇੱਥੇ ਸਾਧ ਦਾ ਮਤਲਬ ਹੈ ਉਹ ਪਵਿੱਤਰ ਆਤਮਾ, ਉਹ ਗੁਰਮੁਖ ਪਿਆਰੇ ਜਿਹੜੇ ਪੂਰੀ ਤਰ੍ਹਾਂ ਪ੍ਰਭੂ ਨਾਲ ਇੱਕਮਿਕ ਹੋ ਗਏ ਨੇ। ਪਰਮਾਤਮਾ ਦਾ ਨਾਮ, ਉਹਦੇ ਗੁਣ ਹਮੇਸ਼ਾ ਉਹਨਾਂ ਦੀ ਜ਼ੁਬਾਨ ਤੇ ਰਹਿੰਦੇ ਨੇ, ਉਹਨਾਂ ਦੇ ਬਚਨਾਂ 'ਚ, ਉਹਨਾਂ ਦੇ ਜੀਵਨ ਵਿੱਚੋਂ ਝਲਕਦੇ ਨੇ।
ਅੱਛਾ।
ਤਾਂ ਹੀ ਤਾਂ ਜਿਹੜੀ ਆਖਰੀ ਤੁਕ ਹੈ, ਨਾਨਕ ਜਨ ਕਾ ਦਾਸਨ ਦਾਸਨਾ, ਉਹ ਅਜਿਹੇ ਸਾਧੂ ਜਨਾਂ ਦੀ ਸੰਗਤ ਦੀ ਮਹੱਤਤਾ ਦੱਸਦੀ ਹੈ। ਉਹਨਾਂ ਪ੍ਰਤੀ ਕਿੰਨੀ ਨਿਮਰਤਾ, ਕਿੰਨੀ ਤਾਂਘ ਹੋਣੀ ਚਾਹੀਦੀ ਹੈ।
ਹੂੰ, ਉਹਨਾਂ ਦੇ ਸੇਵਕਾਂ ਦਾ ਵੀ ਸੇਵਕ ਬਣਨ ਦੀ ਇੱਛਾ।
ਬਿਲਕੁਲ, ਉਹਨਾਂ ਦੀ ਸੰਗਤ ਦੀ ਇੰਨੀ ਕਦਰ।
ਇਹ ਪੌੜੀ simran ਨੂੰ ਸਿਰਫ ਮਕੈਨੀਕਲ ਜਿਹਾ ਜਪਣਾ ਨਹੀਂ ਦੱਸ ਰਹੀ, ਇਹ ਤਾਂ ਇੱਕ ਬਹੁਤ ਗਹਿਰਾ ਅਭਿਆਸ ਹੈ ਜਿਸ ਦੇ ਮਨੋਵਿਗਿਆਨਕ, ਅਧਿਆਤਮਕ ਬਹੁਤ ਡੂੰਘੇ ਅਸਰ ਨੇ।
ਬਿਲਕੁਲ ਬਿਲਕੁਲ। ਇਹ ਇੱਕ ਪੂਰਾ ਰਸਤਾ ਦਿਖਾਉਂਦੀ ਹੈ ਜਿੱਥੇ ਯਾਦ ਕਰਨਾ ਹੀ ਆਪਣੇ ਆਪ 'ਚ ਇੱਕ ਵੱਡਾ ਪਰਿਵਰਤਨ ਹੈ। ਮੁੱਖ ਸੁਨੇਹਾ ਤਾਂ ਇਹੀ ਹੈ ਕਿ ਪਰਮਾਤਮਾ ਨੂੰ ਆਪਣੀ ਸੁਰਤ ਵਿੱਚ, ਆਪਣੇ ਹਿਰਦੇ 'ਚ ਰੱਖਣ ਦੀ ਤਾਕਤ ਬਹੁਤ ਜ਼ਿਆਦਾ ਹੈ ਤੇ ਇਸ ਦੇ ਫਾਇਦੇ ਵੀ ਅਨੇਕਾਂ ਨੇ।
ਇਸੇ ਵਿਚਾਰ ਨਾਲ ਅੱਜ ਦੀ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੌਡਕਾਸਟ ਵਿੱਚ ਫਿਰ ਮਿਲਾਂਗੇ। ਤਦ ਤੱਕ ਲਈ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।